ਹੈਲੋ ਮਿੱਤਰੋ, ਅੱਜ ਆਪਾਂ ਕਰ ਰਹੇ ਹਾਂ ਬਾਗ ਤੇ ਸਪਰੇਅ। ਤੇ ਆਵਾਜ਼ ਬਹੁਤ ਘੱਟ ਆਉਂਦੀ ਹੋਣੀ ਹੈ ਕਿਉਂਕਿ ਟਰੈਕਟਰ ਦੀ ਆਵਾਜ਼ ਆ ਰਹੀ ਹੈ ਤੇ ਮੇਰੀ ਆਵਾਜ਼ ਘੱਟ ਆਉਂਦੀ ਹੋਣੀ ਹੈ। ਇਸ ਕਰਕੇ ਤੁਹਾਨੂੰ ਅੱਗੇ ਦਾ ਵਿਊ ਦਿਖਾਉਣਾ। ਤੇ ਆਪਾਂ ਸਪਰੇਅ ਕਰ ਰਹੇ ਹਾਂ ਬਾਗ ਤੇ, ਯੂਰੀਆ, ਜ਼ਿੰਕ ਤੇ ਮੈਗਨੀਸ਼ੀਅਮ। ਇਹਦੇ ਨਾਲ ਬਾਗ ਨੂੰ ਤਾਕਤ ਮਿਲੂਗੀ। ਇਹ ਵੈਸੇ ਤਾਕਤ ਵਾਲੀ ਸਪਰੇਅ ਹੈ ਤੇ ਉਹਨਾਂ ਫਰੂਟ ਦੀ ਕੁਆਲਿਟੀ ਬੈਟਰ ਹੋ ਜੂਗੀ। ਤੇ ਲਗਭਗ ਆਪਾਂ ਉਧਰ ਪਰਾਂ 2 ਕਿੱਲਿਆਂ 'ਚ ਕਰਤੀ ਸਪਰੇਅ ਤੇ ਹੁਣ ਉਰਲੇ ਪਾਸੇ ਲਗਭਗ 4-5 ਲਾਈਨਾਂ ਕਰਤੀਆਂ ਤੇ 4-5 ਹੋਰ ਆ ਲਾਈਨਾਂ। ਤੇ ਇਹ 4 ਕਿੱਲੇ ਲੰਮੀ ਜਾਂਦੀ ਹੈ ਲਾਈਨ। ਤੇ ਬਿਲਕੁਲ ਛੋਟੇ ਗੇਅਰ ਦੇ ਵਿੱਚ ਸਪਰੇਅ ਕਰ ਰਹੇ ਹਾਂ। ਤੇ ਬਾਕੀ ਸੋ ਅੱਜ ਦਾ ਵਲੌਗ 'ਚ ਮੈਂ ਤੁਹਾਨੂੰ ਸਪਰੇਅ ਬਾਰੇ ਹੀ ਦੱਸਣਾ ਸੀ ਤੇ ਮੈਂ ਵੀਡੀਓ ਕਲਿੱਪਾਂ ਪਾਈਆਂ ਵਿੱਚ ਕੱਟ ਕੇ, ਤੇ ਉਹ ਵੀ ਵੇਖ ਲਿਓ ਤੁਸੀਂ। ਤੇ ਸੋ ਧੰਨਵਾਦ। ਹੈਲੋ ਮਿੱਤਰੋ, ਆਪਾਂ ਨੂੰ ਹੋ ਗਿਆ ਇੱਥੇ ਹੁਣ ਸ਼ਾਮ ਤੇ ਇਸ ਟਾਈਮ ਸ਼ਾਮ ਦੇ 6 ਵੱਜਣ ਵਾਲੇ ਆ ਤੇ ਆਪਾਂ ਸਪਰੇਅ ਦਾ ਕੰਮ ਕੰਪਲੀਟ ਕਰਤਾ। ਸਪਰੇਅ ਕਰਕੇ ਹੀ ਹਟੇ ਸੀ ਤੇ ਨਾਲ ਦੀ ਨਾਲ ਮੀਂਹ ਆ ਗਿਆ, ਪਰ ਮੀਂਹ ਥੋੜ੍ਹਾ। ਸੋ ਆਪਾਂ ਹੁਣ ਚੱਲਦੇ ਹਾਂ ਘਰੇ ਤੇ ਅੱਜ ਦਾ ਸਪਰੇਅ ਦਾ ਕੰਮ ਨਿਬੜ ਗਿਆ। ਹੁਣ ਕੱਲ੍ਹ ਨੂੰ ਦੇਖਾਂਗੇ ਵੀ ਕੀ ਕਰਦੇ ਹਾਂ। ਤੇ ਮੀਂਹ ਸੀਗਾ, ਥੋੜ੍ਹਾ ਸੀ, ਪਰ ਚਲੋ ਰੱਬ ਨੇ ਜੋ ਕਰਨਾ ਸੀ ਉਹ ਕਰ ਹੀ ਦਿੱਤਾ। ਬਿਲਕੁਲ ਮੌਸਮ ਸਾਫ਼ ਸੀਗਾ, ਪਤਾ ਨਹੀਂ ਕਿੱਧਰੋਂ ਕਿਵੇਂ ਕੀ ਹੋਇਆ ਤੇ ਅਸੀਂ ਜਦੋਂ ਸਪਰੇਅ ਕਰਕੇ ਬਾਹਰ ਹੀ ਨਿਕਲੇ, ਉਦੋਂ ਮੀਂਹ ਆ ਗਿਆ। ਸੋ ਪਤਾ ਨਹੀਂ ਸਪਰੇਅ ਰਿਜ਼ਲਟ ਦਊਗੀ ਜਾਂ ਨਹੀਂ। ਚਲੋ ਆਪਾਂ ਆਪਦੀ ਜ਼ਿੰਮੇਵਾਰੀ ਨਿਭਾਤੀ ਤੇ ਠੀਕ ਹੈ, ਓਕੇ ਬਾਏ, ਗੁੱਡ ਨਾਈਟ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਤੇ ਉਮੀਦ ਕਰਦਾ ਵੀ ਤੁਸੀਂ ਸਾਰੇ ਵਧੀਆ ਹੋਵੋ ਤੇ ਕੱਲ੍ਹ ਨੂੰ ਆਪਾਂ ਨਵੇਂ ਬਲੌਗ 'ਚ ਮਿਲਦੇ ਹਾਂ ਤੇ ਕੱਲ੍ਹ ਨੂੰ ਦੱਸਦੇ ਹਾਂ ਤੁਹਾਨੂੰ ਕੀ ਕਰਦੇ ਹਾਂ, ਕਿਹੜੇ ਕੰਮ ਨੂੰ ਕੰਮ ਕਰਦੇ ਹਾਂ ਆਪਾਂ, ਘਰੇ ਰਵਾਂਗੇ ਜਾਂ ਬਾਹਰ ਖੇਤ ਆਵਾਂਗੇ। ਸੋ ਤੁਹਾਨੂੰ ਦੱਸੂਗਾ ਕੱਲ੍ਹ ਨੂੰ ਬਲੌਗ ਰਾਹੀਂ। ਸੋ ਧੰਨਵਾਦ।